ਤਾਂ patiala ਪੁਲਿਸ ਦੇ ਹੱਥ ਵੱਡੀ ਸਫਲਤਾ ਲੱਗੀ ਹੈ। ਦੱਸ ਦਿੰਦੇ ਹਾਂ ਕਿ ਪੁਲਿਸ ਨੇ ਮਨੀ ਐਕਸਚੇਂਜਰ ਤੋਂ ਲੁੱਟ ਦੀ ਵਾਰਦਾਤ ਨੂੰ ਅੰਜਾਮ ਦੇਣ ਵਾਲੇ 6 ਮੁਲਜ਼ਮਾਂ ਨੂੰ ਕਾਬੂ ਕੀਤਾ ਹੈ ਅਤੇ ਨਾਲ ਹੀ ਉਹਨਾਂ ਵੱਲੋਂ ਲੁੱਟੀ ਗਈ ਭਾਰਤੀ ਅਤੇ ਵਿਦੇਸ਼ੀ ਕਰੰਸੀ ਵੀ ਬਰਾਮਦ ਕੀਤੀ ਗਈ ਹੈ। ਕਰੀਬ 20 ਲੱਖ ਰੁਪਏ ਦੀ ਕਰੰਸੀ ਪੁਲਿਸ ਵੱਲੋਂ ਬਰਾਮਦ ਕੀਤੀ ਗਈ ਹੈ। ਇਸ ਦੇ ਨਾਲ ਹੀ ਪੁਲਿਸ ਨੇ ਡਕੈਤੀ ਦੇ ਵਿੱਚ ਵਰਤਿਆ ਟੈਕਸ ਅਤੇ ਦੋ ਪਹੀਆ ਵਾਹਨ ਵੀ ਬਰਾਮਦ ਕੀਤਾ ਹੈ।
ਮਾਨਯੋਗ ਡੀਜੀਪੀ ਪੰਜਾਬ ਤੇ ਡੀਆਈਜੀ patiala ਰੇਂਜ ਦੇ ਦਿਸ਼ਾ ਨਿਰਦੇਸ਼ ਹੇਠ ਕੋਈ ਵੀ ਸੈਂਸੇਸ਼ਨਲ ਕ੍ਰਾਈਮ, ਸਨਸਨੀਖੇਜ਼ ਵਾਰਦਾਤ ਜਦੋਂ ਹੁੰਦੀ ਹੈ ਤੇ patiala police ਬੜੀ ਸਰਗਰਮੀ ਨਾਲ ਉਸ ਵਾਰਦਾਤ ਨੂੰ ਟਰੇਸ ਕਰਨ ਲਈ ਅਤੇ ਦੋਸ਼ੀਆਂ ਨੂੰ ਅਰੈਸਟ ਕਰਨ ਲਈ ਕੰਮ ਕਰਦੀ ਆਈ ਹੈ। ਇਸੇ ਲੜੀ 'ਚ ਸਾਨੂੰ ਬਹੁਤ ਵੱਡੀ ਕਾਮਯਾਬੀ ਉਦੋਂ ਮਿਲੀ ਜਦੋਂ 29 ਫਰਵਰੀ ਦੀ ਰਾਤ ਨੂੰ ਜਸਦੀਪ ਸਿੰਘ ਵਾਸੀ ਹਰਿੰਦਰ ਨਗਰ, ਜਿਹੜਾ ਕਿ ਮਨੀ ਐਕਸਚੇਂਜਰ ਦਾ ਤੇ ਏਅਰ ਟਿਕਟਾਂ ਦਾ ਕੰਮ ਕਰਦਾ ਹੈ, ਸ਼ਾਮੀ 7:30 ਵਜੇ ਦੇ ਲਾਗੇ ਜਦੋਂ ਇਹ ਲੀਲਾ ਭਵਨ ਤੋਂ ਆਪਣੀ ਦੁਕਾਨ ਜਿਹੜੀ ਇਹਦੀ ਹੈਗੀ ਹੈ, ਉੱਥੋਂ 22 ਲੱਖ ਰੁਪਈਏ ਦੇ ਲਾਗੇ ਕੈਸ਼ ਲੈ ਕੇ ਆਪਣੀ ਐਕਟਿਵਾ ਤੇ ਨਿਕਲਿਆ ਤੇ ਜਦੋਂ ਇਹ ਆਪਣੇ ਘਰ ਕੋਲੇ ਪਹੁੰਚਿਆ ਤੇ ਅਣਪਛਾਤੇ ਨੌਜਵਾਨਾਂ ਨੇ ਇਹਦੇ ਤੇ ਹਮਲਾ ਕਰਕੇ ਬੜੀ ਬੇਰਹਿਮੀ ਨਾਲ ਇੱਕ ਤੇ ਇਹਦੇ ਸਿਰ 'ਚ ਗੰਡਾਸੇ ਨਾਲ ਬੜੀ ਡੂੰਘੀ ਸੱਟ ਮਾਰੀ ਤੇ 22 ਲੱਖ ਰੁਪਈਆ ਖੋਹ ਕੇ ਲੈ ਗਏ ਸੀ। ਇਸ ਵਾਰਦਾਤ ਨਾਲ ਇੱਕ ਬੜਾ ਸੈਂਸੇਸ਼ਨਲ ਕ੍ਰਾਈਮ ਇਹ ਹੋਇਆ ਸੀ ਤੇ immediately SP city Sarfaraz, SP D Yogesh, DSP city 2 Jangjit Singh, DSP D Avtar Singh, SHO Tripri Gurpreet Bhinder ਤੇ ਇੰਚਾਰਜ ਸੀਆਈਏ patiala ਸ਼ਮਿੰਦਰ ਸਿੰਘ, ਅਸੀਂ ਅੱਡ ਅੱਡ ਟੀਮਾਂ ਬਣਾ ਕੇ ਇਸ ਕ੍ਰਾਈਮ ਦੇ ਮਗਰ ਪੈ ਗਏ ਸੀ। ਇਸ ਕ੍ਰਾਈਮ ਨੂੰ ਅੰਜਾਮ ਦੇਣ ਵਾਲੇ 6 ਦੋਸ਼ੀ ਅਸੀਂ ਅਰੈਸਟ ਕਰ ਲਏ ਹੈ ਤੇ 20 ਲੱਖ ਰੁਪਈਆ ਜਿਹੜਾ ਅੱਡ ਅੱਡ ਕਰੰਸੀਆਂ 'ਚ ਹੈਗਾ, ਜਿਹਦੇ 'ਚ ਡਾਲਰ ਵੀ ਹੈਗੇ, ਇੰਡੀਅਨ ਕਰੰਸੀ ਵੀ ਹੈਗੀ, ਬਾਕੀ ਹੋਰ ਕਰੰਸੀ ਦੂਜੇ ਮੁਲਕਾਂ ਦੀ ਹੈਗੀ, ਉਹ ਵੀ ਸਾਰੀ ਅਸੀਂ ਰਿਕਵਰ ਕਰ ਲਈ ਹੈ। ਤੇ ਬੜੀ ਇਹ ਸ਼ਲਾਘਾਯੋਗ ਕਾਰਵਾਈ ਜਿਹੜੀ ਆ patiala ਪੁਲਿਸ ਵੱਲੋਂ ਹੋਈ ਆ, ਕਿਉਂਕਿ ਇੱਕ ਸਹਿਮ ਦਾ ਮਾਹੌਲ ਸੀਗਾ, ਪਰ ਅਸੀਂ ਇਸ ਵਾਰਦਾਤ ਨੂੰ, ਇਹ ਬਿਲਕੁਲ ਬਲਾਈਂਡ ਇਨਸੀਡੈਂਟ ਸੀਗਾ, ਬੜੇ ਟੈਕਨੀਕਲੀ ਅਸੀਂ ਹਰ ਪਹਿਲੂ ਤੇ ਕੰਮ ਕਰਦੇ ਹੋਏ ਇਸ ਇਨਸੀਡੈਂਟ ਨੂੰ ਟਰੇਸ ਕੀਤਾ। ਇਹਦੇ 'ਚ ਜਿਹੜੇ 6 ਦੋਸ਼ੀ ਨੇ, ਇੱਕ ਭਾਦਸੋਂ ਏਰੀਏ ਦਾ ਨੰਨੂ, ਇੱਕ ਸਿੱਪੀ ਹੈਗਾ, ਸ਼ਮਸ਼ਾਦ ਤੇ ਅਮਿਤ ਤੇ ਤਰੁਣ ਚੌਹਾਨ ਤੇ ਇੱਕ ਜਿਹੜਾ ਦੋਸ਼ੀ ਹੋਰ ਆ, ਇਹ 6 ਦੋਸ਼ੀਆਂ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਸੀ। ਇਸ ਵਾਰਦਾਤ ਦੀ ਇਹ ਪਿਛਲੇ 2 ਮਹੀਨਿਆਂ ਤੋਂ ਪਲਾਨਿੰਗ ਕਰ ਰਹੇ ਸੀ ਐਂਡ 2 ਮਹੀਨਿਆਂ ਦੀ ਪਲਾਨਿੰਗ 'ਚ ਉਹਦਾ ਕੱਲਾ ਕੱਲਾ ਮੂਵਮੈਂਟ ਨੋਟ ਕਰਦੇ ਸੀ ਕਿ ਕਿੰਨੇ ਵਜੇ ਦੁਕਾਨ ਤੇ ਆਂਦਾ, ਕਿੰਨੇ ਵਜੇ ਦੁਕਾਨ ਤੋਂ ਜਾਂਦਾ। ਤੇ ਫਾਈਨਲੀ ਜਦੋਂ ਇਹਨਾਂ ਨੇ ਉਹਨੂੰ ਘੇਰਾ ਪਾਇਆ ਤੇ ਉਸ ਪੁਆਇੰਟ ਤੇ ਪਾਇਆ ਜਿੱਥੇ ਕਿ ਉਹਨੇ ਆਪਣੀ ਐਕਟਿਵਾ ਦੀ ਸਪੀਡ ਥੋੜੀ ਜਿਹੀ ਸਲੋ ਕਰ ਲਈ ਸੀ ਸਪੀਡ ਬ੍ਰੇਕਰ ਹੋਣ ਦੇ ਕਾਰਨ।
ਤੇ ਬੜੀ ਇਹ ਇਹਨਾਂ ਨੇ ਡੂੰਘੀ ਪਲਾਨਿੰਗ ਕਰਕੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਸੀ ਤੇ ਅਸੀਂ ਇਸ ਟੋਟਲ ਵਾਰਦਾਤ ਨੂੰ ਟਰੇਸ ਕਰ ਲਿਆ ਤੇ 20 ਲੱਖ ਰੁਪਈਆ ਕੈਸ਼ ਦੀ ਰਿਕਵਰੀ ਹੋ ਗਈ। ਇੱਕ ਵਰਨਾ ਗੱਡੀ ਜਿਹੜੀ ਕਿ ਇਹਨਾਂ ਨੇ ਉਸੇ ਲੁੱਟ ਦੀ ਰਕਮ ਨਾਲ ਖਰੀਦੀ ਸੀ, ਉਹ ਗੱਡੀ ਵੀ ਜਿਹੜੀ ਆ ਅਸੀਂ ਰਿਕਵਰ ਕਰ ਲਈ।
ਸਰ, ਇਹਨੇ ਬੈਕਗ੍ਰਾਉਂਡ ਕੀ ਹੈ ਜੀ?
ਦੇਖੋ, ਇਹਨਾਂ ਚੋਂ ਕੁਝ ਬੰਦੇ ਤੇ ਪੁਰਾਣੇ ਕ੍ਰਿਮੀਨਲ ਨੇ ਜੀ, ਉਹਨਾਂ ਤੇ ਅੱਡ ਅੱਡ ਪਰਚੇ ਦਰਜ ਆ ਤੇ ਕੁਝ ਬੰਦੇ ਉਹਨਾਂ ਨੇ ਇਸ ਕ੍ਰਾਈਮ ਨੂੰ ਅੰਜਾਮ ਦੇਣ ਲਈ ਆਪਣੇ ਨਾਲ ਰਲਾਏ ਹੋਏ ਸੀ।
ਕੋਈ ਘੱਟ ਉਮਰ ਦਾ ਤਾਂ ਨਹੀਂ ਹੈਗਾ?
ਨਹੀਂ, ਇਹ ਸਾਰੇ ਮਤਲਬ ਹੈਗੇ ਨੌਜਵਾਨ ਹੀ ਆ ਜੀ, ਪਰ ਬਾਲਿਗ ਨੇ।
ਜਿਹੜਾ ਮਾਸਟਰਮਾਈਂਡ ਸੀਗਾ ਸਰ, ਉਹਦੀ ਜਾਣ ਪਛਾਣ ਸੀ, ਜਿਹੜਾ ਉਹਨੂੰ ਪਤਾ ਸੀ ਸਰ?
ਜਿਹੜਾ ਤਰੁਣ ਚੌਹਾਨ ਹੈ ਜੀ।
ਦੇਖੋ, ਮਾਸਟਰਮਾਈਂਡ ਜਿਹੜਾ ਸੀ ਉਹ ਵੀ ਕਿਤੇ ਨਾ ਕਿਤੇ ਇਹਨੂੰ ਬਹੁਤ ਪਹਿਲੇ ਸਮੇਂ ਤੋਂ ਨੋਟਿਸ ਕਰ ਰਿਹਾ ਸੀ ਤੇ ਉਹਨੂੰ ਪਤਾ ਸੀ ਕਿ ਇਹ ਕੀ ਕੰਮ ਕਰਦਾ ਆ ਤੇ ਉਹਨੂੰ ਇਹ ਵੀ ਪਤਾ ਸੀ ਕਿ ਕਿਤੇ ਨਾ ਕਿਤੇ ਹੈਵੀ ਕੈਸ਼ ਲੈ ਕੇ ਨਿਕਲਦਾ ਆ ਤੇ ਇਸ ਕਰਕੇ ਇੰਨੀ ਵੱਡੀ ਵਾਰਦਾਤ ਨੂੰ ਪ੍ਰੋਪਰ ਉਹਨਾਂ ਨੇ ਰੇਕੀ ਕੀਤੀ ਤੇ ਉਹ ਅੰਜਾਮ ਦੇ ਸਕੇ ਸੀ। ਪਰ patiala ਪੁਲਿਸ ਨੇ ਹਰ ਵਾਰੀ ਕੋਈ ਵੀ ਸੈਂਸੇਸ਼ਨਲ ਕ੍ਰਾਈਮ ਹੋਵੇ, ਉਹਨੂੰ ਹਮੇਸ਼ਾ ਟਰੇਸ ਕੀਤਾ ਆ ਤੇ ਰਿਕਵਰੀ ਕਰਾਈ ਆ ਤੇ ਉਸੇ ਲੜੀ 'ਚ ਅਸੀਂ ਇਸ ਕੰਮ ਨੂੰ ਪੂਰੇ ਮੁਕੰਮਲ ਤਰੀਕੇ ਨਾਲ ਟਰੇਸ ਕਰ ਲਿਆ।
ਸਰਗਨਾ ਕੌਣ ਹੈ ਸਰ ਇਹਨਾਂ ਦਾ?
ਇਹਨਾਂ ਚੋਂ ਜਿਹੜੇ ਅਮਿਤ ਤੇ ਤਰੁਣ ਦੋ ਨੇ ਜੀ, ਉਹ ਮੇਨ ਸਾਜ਼ਿਸ਼ ਕਰਤਾ ਸੀ।
ਮਤਲਬ ਇਸੇ ਨੂੰ ਕਿਉਂ ਟਾਰਗੇਟ ਕੀਤਾ ਜੀ? ਉਹਨਾਂ ਨੂੰ ਕੋਈ ਮਾੜਾ ਮੋਟਾ ਜਾਣ ਸੀ?
ਦੇਖੋ ਜੀ, ਉਹ ਉਹਨਾਂ ਨੇ ਦੇਖਿਆ ਕਿ ਵੀ ਐਕਟਿਵਾ ਤੇ ਜਾਂਦਾ ਆ, ਇਕੱਲਾ ਜਾਂਦਾ ਆ, ਸ਼ਾਮ ਦੇ ਸਮੇਂ ਜਾਂਦਾ ਆ ਤੇ ਉਹਨੂੰ ਈਜ਼ੀ ਟਾਰਗੇਟ ਜਿਹੜਾ ਆਇਡੈਂਟੀਫਾਈ ਕੀਤਾ ਤੇ ਬਾਕੀ ਹੋਰ ਵੀ ਇਹਨਾਂ ਤੋਂ ਡੂੰਘਾਈ ਨਾਲ ਅਸੀਂ ਪੁੱਛਗਿੱਛ ਜਿਹੜੀ ਉਹ ਕਰ ਰਹੇ ਹਾਂ।
ਸਰ, ਲੁੱਟੇ ਜਿਹੜੇ ਪੈਸੇ ਨੇ, ਉਹਨਾਂ ਦੇ ਵਿੱਚੋਂ ਜਿਹੜੀ ਖਰੀਦਦਾਰੀ ਕੀਤੀ ਗਈ, ਉਹਨਾਂ ਦਾ ਕੁਝ ਮਿਲਦੀ ਹੈ ਜੀ ਆਪਾਂ ਨੂੰ?
ਉਹ ਅਸੀਂ ਸਾਰਾ ਵੈਰੀਫਾਈ ਕਰ ਰਹੇ ਹਾਂ।
ਸਰ, ਤਰੁਣ ਚੌਹਾਨ ਇਹਦੇ ਕੰਮ ਕਰਦਾ ਸੀ ਜਾਂ ਉਹਦਾ ਅਲੱਗ ਤੋਂ ਕੰਮ ਇਹਦੇ ਤਰੀਕੇ ਜੁੜਿਆ ਹੋਇਆ ਸੀ ਕਾਰੋਬਾਰ?
ਨਹੀਂ, ਇਹ ਕਿਤੇ ਨਾ ਕਿਤੇ ਮਤਲਬ ਉਹਨੂੰ ਜਾਣਦਾ ਸੀ, ਉਹ ਕੀ ਕੰਮ ਕਰਦਾ ਸੀ ਉਹਨੂੰ ਜਾਣਦਾ ਸੀ, ਪਰ ਇਹ ਗੱਲ ਅਜੇ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ ਕਿ ਕੀ ਪਹਿਲਾਂ ਉਹਦੇ ਕੋਲੇ ਨੌਕਰੀ ਕਰਦਾ ਰਿਹਾ ਕਿ ਨਹੀਂ ਕਰਦਾ।